ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਆ ਕਰਨਾਟਕਾ ਬਿਦਰ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਹੈ ਨਾਨਕ ਝੀਰਾ। ਕੀ ਇਤਿਹਾਸ ਆ, ਆਓ ਤੁਹਾਨੂੰ ਆਪਾਂ ਦੱਸਦੇ ਹਾਂ। ਆਪਾਂ ਲੈ ਕੇ ਜਾ ਰਹੇ ਹਾਂ ਤੁਹਾਨੂੰ ਅੰਮ੍ਰਿਤ ਕੁੰਡ ਵੱਲ ਜੀ। ਦੋਸਤੋ, ਜਦੋਂ ਗੁਰੂ ਨਾਨਕ ਦੇਵ ਜੀ ਦੱਖਣ ਦੀ ਦੂਜੀ ਉਦਾਸੀ ਵਿੱਚ ਦੱਖਣ ਦੀ ਫੇਰੀ ਵੱਲ ਨੂੰ ਆਉਂਦੇ ਆ, ਤਾਂ ਗੁਰੂ ਨਾਨਕ ਦੇਵ ਜੀ ਬਿਦਰ ਕਰਨਾਟਕਾ ਇਸ ਜਗ੍ਹਾ ਦੇ ਉੱਤੇ ਆਉਂਦੇ ਆ ਤੇ ਇਸ ਦੇ ਉੱਪਰ ਜਿਹੜੀ ਸਾਹਮਣੇ ਪਿਛਲੇ ਪਾਸੇ ਇੱਕ ਖੂਹ ਹੁੰਦਾ ਵਾ, ਉੱਥੇ ਦੋ ਪੀਰਾਂ ਨੇ ਕਬਜ਼ਾ ਕੀਤਾ ਹੁੰਦਾ ਵਾ ਤੇ ਉਹ ਪੀਰਾਂ ਨੇ ਕੰਧ ਕੀਤੀ ਹੁੰਦੀ ਆ, ਤਾਂ ਕਿਸੇ ਨੂੰ ਜਲ ਛਕਣ ਲਈ ਪਾਣੀ ਨਹੀਂ ਦਿੰਦੇ, ਤਾਂ ਉਹ ਜਿਹੜੇ ਮੁਸਲਮਾਨ ਹੁੰਦੇ ਆ ਉਹਨਾਂ ਨੂੰ ਹੀ ਪਾਣੀ ਦਿੰਦੇ ਆ। ਪਹਿਲੋਂ ਧਰਮ ਪੁੱਛਦੇ ਆ, ਜੇ ਕੋਈ ਮੁਸਲਮਾਨ ਨਹੀਂ ਹੁੰਦਾ ਤਾਂ ਉਹਨਾਂ ਨੂੰ ਕਿਹਾ ਜਾਂਦਾ ਵਾ ਤੁਸੀਂ ਪਹਿਲੋਂ ਆਪਣਾ ਧਰਮ ਤਬਦੀਲ ਕਰੋ, ਮੁਸਲਮਾਨ ਬਣੋ, ਫਿਰ ਤੁਹਾਨੂੰ ਪਾਣੀ ਦਿੱਤਾ ਜਾਵੇਗਾ। ਤਾਂ ਇੱਕ ਵਾਰ ਜਦੋਂ ਇੱਥੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਪਹੁੰਚਦੇ ਆ, ਭਾਈ ਮਰਦਾਨਾ ਜੀ ਨੂੰ ਪਿਆਸ ਲੱਗ ਜਾਂਦੀ ਆ। ਪਿਆਸ ਲੱਗ ਜਾਂਦੀ ਆ ਤਾਂ ਉਹ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਆ, ਗੁਰੂ ਜੀ ਮੈਨੂੰ ਪਿਆਸ ਲੱਗੀ ਆ, ਮੈਂ ਤਾਂ ਜਲ ਛਕਣਾ। ਗੁਰੂ ਜੀ ਕਹਿੰਦੇ ਆ ਕਿ ਉੱਪਰ ਖੂਹ ਹੈਗਾ ਵਾ, ਤੂੰ ਉੱਪਰ ਜਾ ਕੇ ਜਲ ਛਕ ਸਕਦਾ ਵਾ। ਦੇਖੋ ਜੀ ਅੰਮ੍ਰਿਤ ਕੁੰਡ, ਇਹਦੇ ਥੱਲੇ ਜਾਂਦੇ ਆਪਾਂ, ਤੁਹਾਨੂੰ ਲੈ ਕੇ ਦਰਸ਼ਨ ਵੀ ਕਰਾਉਂਦੇ ਆ ਝੀਰਾ ਸਾਹਿਬ ਦੇ, ਜਿੱਥੇ ਜਲ ਆਉਂਦਾ ਵਾ। ਉਹਦਾ ਕੀ ਇਤਿਹਾਸ ਆ ਉਹ ਨਾਲ ਨਾਲ ਤੁਹਾਨੂੰ ਦੱਸਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਭਾਈ ਮਰਦਾਨਾ ਜੀ ਉੱਪਰ ਚੱਲ ਜਾਂਦੇ ਆ। ਉੱਪਰ ਜਾ ਕੇ ਉਹ ਕਹਿੰਦੇ ਆ ਕਿ ਤੂੰ, ਜਿਹੜੇ ਦੋ ਪੀਰ ਹੁੰਦੇ ਆ ਪਹਿਲਾਂ ਉਹ ਕਹਿੰਦੇ ਤੂੰ ਆਪਣਾ ਧਰਮ ਦੱਸ, ਤੇਰਾ ਧਰਮ ਕੀ ਆ? ਉਹ ਕਹਿੰਦਾ ਮੈਂ ਮੁਸਲਮਾਨ ਆ। ਕਹਿੰਦੇ ਤੂੰ ਚੇਲਾ ਕਿਹਦਾ? ਕਹਿੰਦੇ ਗੁਰੂ ਨਾਨਕ ਦੇਵ ਜੀ ਦਾ, ਉਹ ਸਿੱਖ ਵਾ। ਉਹ ਕਹਿੰਦੇ ਤੈਨੂੰ ਜਲ ਨਹੀਂ ਦਿੱਤਾ ਜਾਣਾ। ਗੁਰੂ ਨਾਨਕ ਦੇਵ ਜੀ ਕੋਲ ਭਾਈ ਮਰਦਾਨਾ ਜੀ ਵਾਪਸ ਆ ਜਾਂਦੇ ਆ ਤੇ ਆਣ ਕੇ ਕਹਿੰਦੇ ਆ, ਬਾਬਾ ਜੀ ਉਹਨਾਂ ਨੇ ਤੇ ਜਲ ਨਹੀਂ ਦਿੱਤਾ। ਤਾਂ ਬਾਬਾ ਜੀ ਕਹਿੰਦੇ ਆ, ਉਹ ਕਹਿੰਦੇ ਵੀ ਧਰਮ ਤੂੰ ਮੁਸਲਮਾਨ ਆ, ਪਰ ਜਿਹੜਾ ਤੂੰ ਚੇਲਾ ਵਾ ਤੂੰ ਸਿੱਖ ਵਾ, ਤੇ ਅਸੀਂ ਸਿਰਫ ਮੁਸਲਮਾਨਾਂ ਨੂੰ ਹੀ ਜਲ ਪੀਣ ਦਿੰਦੇ ਆ, ਜਲ ਦਿੰਦੇ ਆ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਉਹਨਾਂ ਨੂੰ ਕਹੋ ਇਨਸਾਨੀਅਤ ਤੌਰ ਤੇ ਜਲ ਛਕਣ ਨੂੰ ਦੇ ਦਿਓ। ਦੂਜੀ ਵਾਰੀ ਵੀ ਜਾਂਦੇ ਆ, ਚੜ੍ਹਾਈ ਬਹੁਤ ਉੱਚੀ ਹੁੰਦੀ ਆ, ਪਿਆਸ ਲੱਗੀ ਹੁੰਦੀ ਆ। ਤੀਜੀ ਵਾਰੀ ਫੇਰ ਜਾਂਦੇ ਆ, ਫੇਰ ਮੋੜ ਦਿੰਦੇ ਆ। ਭਾਈ ਮਰਦਾਨਾ ਜੀ ਅੱਕ ਕੇ ਬਹਿ ਜਾਂਦੇ, ਕਹਿੰਦੇ ਗੁਰੂ ਜੀ ਹੁਣ ਤੁਸੀਂ ਕਰੋ ਕੁਝ ਵੀ। ਤੇ ਗੁਰੂ ਜੀ ਬੜੇ ਪਿਆਰ ਨਾਲ ਨਾ ਉੱਠਦੇ ਆ ਤੇ ਆਪਣੇ ਜਿਹੜੇ ਚਰਨ ਹੁੰਦੇ ਆ, ਪੈਰ ਦੇ ਅੰਗੂਠੇ ਦੇ ਨਾਲ ਨਾ ਗੁਰੂ ਜੀ ਉੱਥੇ ਜਿਹੜਾ ਪੱਥਰ ਪਿਆ ਵਾ ਉਹਨੂੰ ਸਾਈਡ ਤੇ ਕਰਦੇ ਆ ਤੇ ਸਾਈਡ ਕੇ ਉੱਥੋਂ ਜਲ ਨਿਕਲਣਾ ਸ਼ੁਰੂ ਹੋ ਜਾਂਦਾ ਵਾ। ਸੰਗਤਾਂ ਇੱਥੇ ਆਉਂਦੀਆਂ ਵਾ ਬੜੀ ਸ਼ਰਧਾ ਨਾਲ, ਆਪਣੇ ਘਰ ਜਿਹੜੀਆਂ ਕੇਨੀਆਂ ਬੋਤਲਾਂ ਵਿੱਚ ਉਹਦੇ ਵਿੱਚ ਵੀ ਜਲ ਪਾ ਕੇ ਲੈ ਕੇ ਜਾਂਦੀਆਂ ਵਾ। ਤੁਸੀਂ ਕਰੋ ਦਰਸ਼ਨ ਜੀ ਝੀਰਾ ਸਾਹਿਬ ਦੇ। ਤੇ ਉੱਥੋਂ ਜਲ ਨਿਕਲਣਾ ਸ਼ੁਰੂ ਹੋ ਜਾਂਦਾ ਵਾ। ਜਦੋਂ ਦੋ ਜਿਹੜੇ ਪੀਰ ਹੁੰਦੇ ਉਹਨਾਂ ਨੂੰ ਪਤਾ ਲੱਗਦਾ, ਗੁੱਸੇ ਵਿੱਚ ਆਉਂਦੇ ਆ ਤੇ ਗੁਰੂ ਜੀ ਨਾਲ ਬਹਿਸ ਹੁੰਦੀ ਆ, ਵਿਚਾਰ ਹੁੰਦੀ ਆ, ਤੁਸੀਂ ਐਂ ਕਰ ਦਿੱਤਾ, ਇੱਥੇ ਜਲ ਕੱਢਤਾ, ਸਾਡਾ ਜਲ ਸੁੱਕਣਾ ਸ਼ੁਰੂ ਹੋ ਗਿਆ। ਕੋਈ ਜਿਹੜਾ ਖੂਹ ਹੁੰਦਾ ਉਹਦਾ ਜਲ ਸੁੱਕਣਾ ਸ਼ੁਰੂ ਹੋ ਜਾਂਦਾ। ਗੁਰੂ ਜੀ ਕਹਿੰਦੇ ਜੇ ਖੂਹ ਦਾ ਜਲ ਸੁੱਕ ਗਿਆ ਤੇ ਇੱਥੇ ਜਲ ਕਿੱਦਾਂ ਆ ਰਿਹਾ ਵਾ? ਫਿਰ ਗੁਰੂ ਜੀ ਉਹਨੂੰ ਸਮਝਾਉਂਦੇ ਆ, ਉਹਨਾਂ ਨਾਲ ਵਿਚਾਰ ਕਰਦੇ ਆ ਵੀ ਜੇ ਤੁਸੀਂ ਕਲਮਾ ਪੜ੍ਹਨੀਆਂ ਵਾ ਇਨਸਾਨੀਅਤ ਦੀਆਂ ਪੜ੍ਹੋ, ਜੇ ਤੁਸੀਂ ਹੱਜ ਰੱਖਣੇ ਆ ਚੰਗੇ ਕੰਮ ਲਈ ਰੱਖੋ, ਈਰਖਾ ਦੇ ਨਾਲ ਰੱਖੋ, ਧਰਮ ਬਦਲਾ ਕੇ ਕਿਸੇ ਦਾ ਇੱਦਾਂ ਰੱਬ ਨਹੀਂ ਮਿਲਦਾ। ਤੁਹਾਨੂੰ ਆਪਣੀ ਸਾਹਮਣੇ ਤਸਵੀਰ ਦਿਖਾ ਰਹੇ ਆ ਨਾ, ਉਹ ਤਸਵੀਰ ਦੇ ਵਿੱਚ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆ ਕਿਸ ਤਰ੍ਹਾਂ ਗੁਰੂ ਜੀ ਨੇ ਆਪਣੇ ਚਰਨਾਂ ਦੇ ਨਾਲ ਜਲ ਪ੍ਰਗਟ ਕੀਤਾ ਸੀ। ਇੱਕ ਵਾਰੀ ਕਰੋ ਦਰਸ਼ਨ ਜੀ, ਵੀਡੀਓ ਤੁਸੀਂ ਵੀਡੀਓ ਦੇਖ ਰਹੇ ਹੋ। ਆਹ ਦੇਖੋ ਜੀ, ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਉਸੇ ਤਰ੍ਹਾਂ ਦੀ ਜਿਹੜਾ ਦ੍ਰਿਸ਼ ਆ ਉਹਨੂੰ ਦਰਸਾ ਰਹੀ ਆ। ਇਹ ਤੋਂ ਆਪਾਂ ਅੰਦਰ ਜਾਵਾਂਗੇ ਤਾਂ ਕਾਫੀ ਬਹਿਸ ਹੁੰਦੀ ਆ ਤੇ ਉਹ ਜਿਹੜੇ ਦੋ ਪੀਰ ਹੁੰਦੇ ਆ, ਉਹ ਗੁਰੂ ਦੇ ਚਰਨਾਂ ਵਿੱਚ ਡਿੱਗ ਜਾਂਦੇ ਆ। ਉਸ ਤੋਂ ਬਾਅਦ ਜੀ ਕਾਫੀ ਸਮੇਂ ਬਾਅਦ ਜਦੋਂ ਸਮਾਂ ਬੀਤਦਾ ਜਾਂਦਾ, ਗੁਰੂ ਜੀ ਅੱਗੇ ਚੱਲ ਜਾਂਦੇ ਆ ਤੇ ਜਿਹੜਾ ਸਮਾਂ ਬੀਤਦਾ ਜਾਂਦਾ ਵਾ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗਦਾ ਵਾ, ਉਹ ਇੱਕ ਆਪਣੇ ਕਿਸੇ ਨੂੰ ਭੇਜਦੇ ਆ ਤੇ ਕਹਿੰਦੇ ਉੱਥੇ ਜਾ ਕੇ ਗੁਰਦੁਆਰੇ ਦੀ ਸੇਵਾ ਕਰਕੇ ਆਓ। ਤੇ ਇੱਥੇ ਸਰੋਵਰ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੀਤੀ ਜਾਂਦੀ ਆ। ਪਹਿਲਾਂ ਤੁਸੀਂ ਝੀਰਾ ਸਾਹਿਬ ਜਿੱਥੇ ਜਲ ਆਉਂਦਾ, ਤੁਹਾਨੂੰ ਆਪਾਂ ਉਸ ਚੀਜ਼ ਦੇ ਵੀ ਦਰਸ਼ਨ ਕਰਵਾਉਂਦੇ ਆ ਜੀ। ਕਰੋ ਦਰਸ਼ਨ, ਸੰਗਤਾਂ ਦਰਸ਼ਨ ਕਰ ਰਹੀਆਂ ਇੱਧਰ। ਤੇ ਉਹ ਕੀ ਕਰਦੇ ਆ ਉਹਦੇ ਵਿੱਚ, ਮਤਲਬ ਕਿ ਜਿਹੜੇ ਇੱਥੋਂ ਦੇ ਲੋਕ ਹੁੰਦੇ ਆ ਕਰਨਾਟਕਾ ਦੇ, ਉਹ ਇਸ ਚੀਜ਼ ਨੂੰ ਨਹੀਂ ਸਮਝਦੇ। ਉਹ ਮਤਲਬ ਨਹਾਉਂਦੇ ਆ, ਤੈਰਦੇ ਆ, ਕੱਪੜੇ ਧੋਂਦੇ ਆ, ਹਰੇਕ ਕੰਮ ਕਰਦੇ ਆ ਜਿਹੜਾ ਨਹੀਂ ਕਰਨਾ ਚਾਹੀਦਾ, ਜਿਹਦੇ ਨਾਲ ਬੇਅਦਬੀ ਹੁੰਦੀ ਆ। ਕਰੋ ਦਰਸ਼ਨ ਜੀ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਤਾਂ ਬਹੁਤ ਲੋਕ ਜਿਹੜੇ ਆ ਉਹ ਸਮਝਾਉਂਦੇ ਆ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਇਹ ਸਾਡੇ ਗੁਰੂ ਦਾ ਜਿਹੜਾ ਵਾ ਅਸਥਾਨ ਆ, ਜਿਹੜਾ ਇਹ ਝੀਰਾ ਵਾ, ਇਹ ਸਰੋਵਰ ਆ, ਇਹ ਸਾਡੇ ਗੁਰੂ ਦਾ। ਸੰਗਤਾਂ ਦੇਖੋ ਇੱਥੋਂ ਜਲ ਲੈ ਕੇ ਜਾਂਦੀਆਂ ਵਾ, ਤਾਂ ਉਹ ਨਹੀਂ ਸਮਝਦੇ। ਤੇ ਇੱਕ ਇੱਥੇ ਫੌਜੀ ਦੀ ਡਿਊਟੀ ਲੱਗੀ ਦਾ ਦੇਸ਼ ਆਜ਼ਾਦ ਹੋਣ ਤੋਂ ਬਾਅਦ, ਤੇ ਇੱਕ ਬੰਦਾ ਜਿਹੜਾ ਵਾ ਸਰੋਵਰ ਦੇ ਵਿੱਚ ਛਾਲ ਮਾਰਦਾ ਵਾ, ਬੇਅਦਬੀ ਕਰਦਾ, ਤੇ ਉਹ ਬੰਦਾ ਉਹਨੂੰ ਸਮਝਾਉਂਦਾ ਤੇ ਉਹ ਮੂਹਰਿਓਂ ਗੁੱਸੇ ਨਾਲ ਬੋਲਦਾ ਤੇ ਜਿਹੜਾ ਫੌਜੀ ਹੁੰਦਾ ਉਹਨੂੰ ਗੁੱਸਾ ਆ ਜਾਂਦਾ, ਬੇਅਦਬੀ ਨਹੀਂ ਸਹਾਰਦਾ ਤੇ ਉਹ ਗੋਲੀ ਮਾਰ ਦਿੰਦਾ। ਤੇ ਜਿਹੜੀ ਗੱਲਬਾਤ ਆ ਉਹ ਜਿਹੜੀ ਉਹ ਪਹੁੰਚ ਜਾਂਦੀ ਆ ਅਦਾਲਤ ਵਿੱਚ। ਅਦਾਲਤ ਵਿੱਚ ਜਦੋਂ ਦੱਸਿਆ ਜਾਂਦਾ ਵਾ ਕਿ ਇਹ ਸਾਡਾ ਇਤਿਹਾਸਕ ਸਥਾਨ ਆ, ਇਹਦੇ ਉੱਤੇ ਗੁਰੂ ਨਾਨਕ ਦੇਵ ਜੀ ਨਹੀਂ ਆਏ ਸੀ, ਤਾਂ ਉਹ ਸਾਬਤ ਕਰਨ ਵਾਸਤੇ ਇੱਕ ਕਰਨਾਟਕਾ ਦਾ ਇੱਕ ਮੁਸਲਮਾਨ ਹੋਇਆ, ਉਹਦੀ ਜਿਹੜੀ ਕਿਤਾਬ ਆ ਉਹਦੇ ਵਿੱਚ ਲਿਖਿਆ ਜਾਂਦਾ ਕਿ ਇਸ ਸਥਾਨ ਦੇ ਉੱਤੇ ਜਿਹੜਾ ਝਰਨਾ ਉਹ ਗੁਰੂ ਨਾਨਕ ਦੇਵ ਜੀ ਦਾ ਹੈ। ਤਾਂ ਉਸ ਤੋਂ ਬਾਅਦ ਸੰਗਤ ਜੀ ਜਿਹੜਾ ਗੁਰਦੁਆਰਾ ਬਣਨਾ ਸ਼ੁਰੂ ਹੁੰਦਾ ਵਾ, ਸੰਗਤਾਂ ਇੱਥੇ ਹੁਣ ਸ਼ਰਧਾ ਨਾਲ ਆਉਂਦੀਆਂ ਵਾ। ਤੁਸੀਂ ਦੇਖੋ ਇੱਧਰੋਂ ਜਲ ਵੀ ਛਕਦੀਆਂ ਵਾ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਬਾਕਸ 'ਚ ਆਪਣੇ ਵਿਚਾਰ ਵਾਹਿਗੁਰੂ ਜ਼ਰੂਰ ਲਿਖਿਓ ਜੀ। ਧੰਨਵਾਦ ਜੀ।